ਹਾਂਜੀ, ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ। Panjabi veg cooking channel ਵਿੱਚ ਆਪ ਸਾਰਿਆਂ ਦਾ ਸਵਾਗਤ ਹੈ। ਇਹ ਚੈਨਲ ਦੇ ਬਾਰੇ ਮੈਂ ਆਪ ਸਾਰਿਆਂ ਨੂੰ ਕੁਝ ਦੱਸਣਾ ਚਾਹੁੰਦੀ ਹਾਂ। ਜਦੋਂ ਮੈਂ ਇਹ ਚੈਨਲ ਸ਼ੁਰੂ ਕੀਤਾ ਕੁਕਿੰਗ ਚੈਨਲ, ਤੇ ਉਸ ਵਕਤ ਮੈਂ ਇੱਕ ਚੈਨਲ ਦੇਖਿਆ, ਵੀਡੀਓ ਦੇਖੀ, Sikho computer and touch channel. Nishant Kumar ਦਾ ਇਹ ਚੈਨਲ ਹੈ। ਬਹੁਤ ਹੀ ਅੱਛੇ ਤਰੀਕੇ ਦੇ ਨਾਲ ਸਮਝਾਉਂਦਾ ਹੈ ਕੁਕਿੰਗ ਦੇ ਬਾਰੇ, ਬਹੁਤ ਹੀ ਵਧੀਆ ਸਿਖਾਉਂਦਾ ਹੈ। ਅਗਰ ਉਹਦੀ ਵੀਡੀਓ ਨੂੰ ਅੱਛੀ ਤਰ੍ਹਾਂ ਦੇਖਿਆ ਜਾਏ, ਵਾਚ ਕੀਤਾ ਜਾਏ, ਤੇ ਆਪਣੇ ਆਪ ਹੀ ਵੀਡੀਓ ਸੋਹਣੀ ਬਣ ਜਾਂਦੀ ਹੈ। ਇਸ ਤੋਂ ਪਹਿਲਾਂ ਮੇਰਾ ਇੱਕ ਚੈਨਲ ਹੈ SK channel, ਉਹ ਵੀ ਮੈਂ ਉਸੇ ਦਾ ਹੀ ਚੈਨਲ ਦੇਖ ਕੇ, ਉਸੇ ਦੀ ਵੀਡੀਓ ਦੇਖ ਕੇ ਫੇਰ ਹੀ ਵੀਡੀਓ ਸ਼ੁਰੂ ਕੀਤੀ ਹੈ, ਚੈਨਲ ਸ਼ੁਰੂ ਕੀਤਾ ਹੈ। ਸੋ ਆਪ ਸਾਰਿਆਂ ਨੂੰ ਮੈਂ ਇਹੋ ਹੀ ਕਹਿਣਾ ਚਾਹਾਂਗੀ ਕਿ ਕੰਪਿਊਟਰ ਸਿੱਖੋ, computer and touch channel ਜੋ ਹੈ ਬਹੁਤ ਵਧੀਆ ਚੈਨਲ ਹੈ। ਨਿਸ਼ਾਂਤ ਕੁਮਾਰ ਮੁੰਡਾ ਬਹੁਤ ਹੀ ਵਧੀਆ ਸਮਝਾਉਂਦਾ ਹੈ। ਆਪ ਸਾਰਿਆਂ ਨੂੰ ਮੈਂ ਉਹਦਾ ਚੈਨਲ ਆਪਣੀ ਇਸ ਵੀਡੀਓ ਵਿੱਚ ਮੈਂਸ਼ਨ ਕਰ ਦੇਵਾਂਗੀ। ਤੁਸੀਂ ਜਾਇਓ, ਕੰਪਿਊਟਰ ਟੱਚ ਚੈਨਲ ਜੋ ਹੈ ਉਹ ਦੇਖਿਓ YouTube 'ਤੇ, ਫਿਰ ਤੁਸੀਂ ਬਾਅਦ ਵਿੱਚ ਦੱਸਿਓ ਕਿ ਵਾਕਈ ਹੀ ਚੈਨਲ ਵਧੀਆ ਹੈ। ਕੰਪਿਊਟਰ ਦੀਆਂ ਵੀ ਗੱਲਾਂ ਸਿਖਾਉਂਦਾ ਹੈ, ਬਾਕੀ ਹੋਰ ਵੀ ਕੁਕਿੰਗ ਚੈਨਲ ਵੀ, ਵਲੋਗ ਚੈਨਲ ਵੀ, ਸਾਰੇ ਹੀ ਅੱਛੇ ਤਰੀਕੇ ਦੇ ਨਾਲ ਸਮਝਾਉਂਦਾ ਹੈ। ਹੌਲੀ ਹੌਲੀ ਇਨਸਾਨ ਅਗਰ ਸਿੱਖਣਾ ਚਾਹਵੇ ਕੁਛ ਤੇ ਸਿੱਖ ਸਕਦਾ ਹੈ। ਸੋ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੇਨਤੀ ਹੈ, ਤੁਸੀਂ ਵੀ ਅਗਰ YouTube 'ਤੇ ਚੈਨਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਬਣਾ ਸਕਦੇ ਹੋ, ਲੇਕਿਨ ਬੜੇ ਹੌਸਲੇ ਦੇ ਨਾਲ ਤੇ ਬੜੇ ਤਰੀਕੇ ਦੇ ਨਾਲ ਸਿੱਖਣਾ ਪੈਂਦਾ ਹੈ। ਆਪੇ ਹੀ ਆਸਤੇ ਆਸਤੇ ਸਾਰੀਆਂ ਹੀ ਵੀਡੀਓ ਆਪ ਸਾਰਿਆਂ ਦੀਆਂ ਵੀ ਚੱਲ ਪੈਣਗੀਆਂ। ਮੇਰਾ ਤੇ ਹੱਲੇ ਕੁਕਿੰਗ ਚੈਨਲ ਨਵਾਂ ਹੈ, ਕਦੀ ਕਦੀ ਵੀਡੀਓ ਪਾਉਂਦੀ ਹਾਂ ਮੈਂ, ਕਿਉਂਕਿ ਇਸ ਤੋਂ ਪਹਿਲੇ ਮੈਂ ਬਿਮਾਰ ਹੋ ਗਈ ਸੀ, ਹੁਣ ਠੀਕ।